ਤਾਂ ਇਹ ਜਿਹੜੇ ਪਲਾਂਟਸ ਨੇ, ਜਦੋਂ ਇਹਨਾਂ ਨੂੰ ਆਪਾਂ ਘਰ ਦੇ ਅੰਦਰ ਰੱਖਦੇ ਹਾਂ ਤਾਂ ਕੀ ਹੈ, ਇਹ ਆਕਸੀਜਨ ਛੱਡਦੇ ਆ ਤੇ ਕਾਰਬਨ ਡਾਈਆਕਸਾਈਡ ਘਰ ਦੇ ਵਿੱਚ ਜਿਵੇਂ ਆਪਾਂ ਕਿਚਨ ਹੈ ਜਾਂ ਬਾਥਰੂਮ 'ਚ ਫਿਊਮਸ ਜਾਂ ਜਿਹੜੀਆਂ ਹੁੰਦੀਆਂ, ਉਹਨਾਂ ਨੂੰ ਐਬਜ਼ੌਰਬ ਕਰ ਲੈਂਦੀ ਆ, ਤਾਂ ਉਹਦੇ ਨਾਲ ਸਾਡਾ ਵਾਤਾਵਰਨ ਸ਼ੁੱਧ ਹੁੰਦਾ। ਸਭ ਤੋਂ ਪਹਿਲਾ ਪੁਆਇੰਟ ਹੈ ਕਿ ਜੋ ਵੀ ਇਨਸਾਨ ਨੇਚਰ ਦੇ ਨਾਲ, ਕੁਦਰਤ ਦੇ ਨਾਲ ਜੁੜਿਆ, ਤਾਂ ਉਹਦੀ ਹੈਲਥ ਆਟੋਮੈਟਿਕਲੀ ਆਪਣੇ ਆਪ ਹੀ ਵਧੀਆ ਹੋ ਜਾਏਗੀ। ਫੋਲੀਏਜ ਸੈਕਸ਼ਨ ਦੇ ਵਿੱਚ ਹੀ ਅਸੀਂ ਸਾਰੇ ਸ਼ੇਡ ਲਵਿੰਗ ਪਲਾਂਟ, ਜਿਨ੍ਹਾਂ ਨੂੰ ਇੰਡੋਰ ਪਲਾਂਟ ਵੀ ਕਹਿੰਦੇ ਆ। ਸਭ ਤੋਂ ਸੌਖਾ ਤਰੀਕਾ ਹੈ ਵੀ ਇੱਕ ਚੁੰਡੀ ਜਾਂ ਲੂਣ ਪਾ ਦਿਓ ਤੇ ਜਾਂ ਇੱਕ ਚੁੰਡੀ ਖੰਡ ਪਾ ਕੇ ਇਹਨੂੰ ਆਪਾਂ ਥੋੜੇ ਦਿਨਾਂ ਤੱਕ ਰੱਖ ਸਕਦੇ ਹਾਂ। ਉਹਨਾਂ ਨੂੰ ਪਾਣੀ ਦੀ ਲੋੜ ਨਹੀਂ ਹੈ, ਕਿਉਂਕਿ ਉਹਨਾਂ ਦੇ ਪੱਤੇ ਵੀ ਜਿਹੜੇ ਐਜ਼ ਕੰਪੇਅਰ ਟੂ ਬਾਕੀਆਂ ਦੇ ਮੁਕਾਬਲੇ 'ਚ ਥੋੜੇ। ਮੈਥਡ ਹੋਰ ਵੀ ਹੈ, ਜਦੋਂ ਆਪਾਂ ਮਿੱਟੀ 'ਚ ਲਾਇਆ ਨਾ, ਤਾਂ ਮਿੱਟੀ ਨੂੰ ਜਦੋਂ ਆਪਾਂ ਹੱਥ ਦੇ ਦੋਨੋਂ ਆਪਣੀਆਂ ਫਿੰਗਰ ਦੇ ਵਿੱਚ ਤੁਸੀਂ ਇੱਦਾਂ ਕਰਕੇ। ਮੈਂ doctor Madhubala, as a senior scientist, Department of Floriculture Landscaping 'ਚ ਸੇਵਾ ਨਿਭਾ ਰਹੀ ਹਾਂ।